ਅੱਜ 6 ਵਜੇ ਦੇ ਕਰੀਬ ਨਰਨਗੜ੍ਹ ਏਰੀਆ ਥਾਣਾ ਸ਼ਾਟੇ ਦੇ ਦੇ ਦੀ ਨਪੰਦਾ ਹੈ ਉੱਥੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ ਇਸ ਦੇ ਸਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਸ ਵਿੱਚ ਜਸਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਜ਼ਖਮੀ ਆਇਆ ਵਾ ਜਿਸ ਵਿਅਕਤੀ ਦੇ ਦੋਸ਼ ਲੱਗਾ ਕਿ ਉਸਨੇ ਗੋਲੀ ਚਲਾਈ ਉਸ ਦਾ ਨਾਂ ਹਰਪ੍ਰੀਤ ਖੱਪੀ ਹੈ ਤੇ ਉਸ ਦਾ ਭਰਾ ਪਾਰ ਸਿੰਘ ਹੈ ਇਹ ਦੋਨੋਂ ਭਰਾ ਇੱਕ ਐਕਸਜੂਵੀ ਗੱਡੀ 'ਚ ਉੱਥੋਂ ਲੰਘ ਰਹੇ ਸੀ ਘਟਨਾ ਸਥਾਨ ਦੇ ਬੈਕ ਸਾਈਡ ਤੇ ਗਲੀ ਵਿੱਚ ਨਾ ਦੋਨਾਂ ਦਾ ਘਰ ਹੈ ਅਤੇ ਰਸਤੇ ਉੱਤੇ ਜਸਪਾਲ ਸਿੰਘ ਨਾਂ ਦਾ ਵਿਅਕਤੀ ਖੜਾ ਸੀ ਕਿਸੇ ਗੱਲ ਨੂੰ ਲੈ ਕੇ ਨਾ ਇਹ ਮਾਮੂਲੀ ਤੁਤੂ ਮਾਮਾ ਹੋਈ ਜਿਸ ਤੋਂ ਤੈਸ਼ ਵਿੱਚ ਆ ਕੇ ਹਰਪ੍ਰੀਤ ਸਿੰਘ ਹੈਪੀ ਨੇ ਜਿਹੜੀ ਉੱਥੇ ਗੇਟ ਵਿੱਚ ਗੋਲੀ ਮਾਰੀ ਅਤੇ ਗੋਲੀ ਗੇਟ ਤੋਂ ਰੈਕੂਜਿਟ ਹੁੰਦੀ ਹੋਈ ਜਸਪਾਲ ਸਿੰਘ ਦੀ ਲੱਤ ਵਿੱਚ ਲੱਗੀ ਜਿਸ ਨਾਲ ਉਹ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਗੁਰਨਾਗਰ ਦੇ ਹਸਪਤਾਲ ਕਰਾਇਆ ਗਿਆ ਇਸ ਬੰਦ ਚ ਅਸੀਂ ਜਸਪਾਲ ਸਿੰਘ ਦੇ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਰਹੇ ਹਾਂ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵਕਤ ਉਹ ਟੀਮਾਂ ਭੇਜੀਆਂ ਗਈਆਂ ਨੇ ਜਲਦੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਸਪਾਲ ਸਿੰਘ ਨਾਂ ਦਾ ਜਿਹੜਾ ਨੌਜਵਾਨ ਹੈ ਇਹਦੇ ਤੇ ਵੀ ਨਸ਼ੇ ਦੇ ਮਕਦਮੇ ਦਰਜ ਨੇ ਅਤੇ ਜਿਹੜੇ ਦੋਸ਼ੀ ਹਰਪ੍ਰੀਤ ਸਿੰਘ ਹੈਪੀ ਹੈ ਉਸ ਦਾ ਭਰਾ ਪਾਰਸ ਸਿੰਘ ਹੈ ਇਹਨਾਂ ਦੇ ਖਿਲਾਫ ਵੀ ਨਸ਼ੇ ਦੇ ਹਥਿਆਰ ਮੈਕਟ ਦੇ ਮਕਦਮੇ ਦਰਜ ਨੇ ਪਾਰਸ ਸਿੰਘ ਥੋੜੇ ਦਿਨ ਪਹਿਲਾਂ ਹੀ ਬੇਲ ਤੇ ਬਾਹਰ ਆਇਆ ਸੀ ਇਹਨਾਂ ਦੇ ਖਿਲਾਫ ਅਸੀਂ ਸਰਤ ਕੋਰੋਨੀ ਕਾਰਵਾਈ ਕਰ ਰਹੇ ਹਨ ਤੇ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਇਹਨਾਂ ਦਾ ਕਿਸੇ ਮਾਮੂਲੀ ਗੱਲ ਤੋਂ ਉਥੋਂ ਲੰਗਨ ਤੋਂ ਲੈ ਕੇ ਝਗੜਾ ਹੋਇਆ ਸੀ ਇਸ ਕਰਕੇ ਇਹਨਾਂ ਨੇ ਜਿਹੜਾ ਹਰਪ੍ਰੀਤ ਸਿੰਘ ਹੈ ਤੁਸੀਂ ਪ੍ਰਭਾਪ ਸਿੰਘ ਨੇ ਜਸਪਾਲ ਸਿੰਘ ਨੂੰ ਗੋਲੀ ਚ ਚਲਾ ਕੇ ਜ਼ਖਮੀ ਕੀਤਾ ਹੈ